ਅੱਜ ਕਾਂਗਰਸ ਦੇ ਵੱਡੇ ਉਹ ਲੀਡਰ ਜਿਹੜੇ ਕਤਾਰ 'ਚ ਖੜੇ ਸੀ, ਚਾਹੇ ਉਸ ਦੇ ਵਿੱਚ ਰਾਣਾ ਗੁਰਜੀਤ ਸਿੰਘ ਨੇ ਜਾਂ ਫਿਰ ਹੋਰ ਸਪੀਕਰ ਨੇ ਸਾਬਕਾ, ਉਹ ਵੀ ਉੱਥੇ ਸੀ, ਬਰਿੰਦਰ ਢਿੱਲੋਂ ਉੱਥੇ ਸੀ, ਬਲਵੀਰ ਸਿੰਘ ਸਿੱਧੂ ਇਵਨ ਕਿ ਉੱਥੇ ਸੀ, ਜਿਹੜੇ ਕਿ ਚਰਚਾ ਚੱਲ ਰਹੀ ਹੈ ਕਿ ਉਹਨਾਂ ਨੂੰ ਟਿਕਟ ਮਿਲ ਸਕਦੀ ਹੈ। ਪਰ ਉਹ ਜਿਹੜੀ ਚਰਚਾ ਚੱਲੀ ਹੈ, ਉਹ ਜਿਹੜੀ ਮੀਟਿੰਗ ਹੋਈ ਹੈ, ਉਸ ਦੇ ਨਾਲ ਸੰਕੇਤ ਕੀ ਦਿੱਤਾ ਗਿਆ? ਔਰ ਉੱਥੇ ਜੇਕਰ ਵਿਜੇ ਇੰਦਰ ਸਿੰਗਲਾ ਨੂੰ ਬਾਕੀਆਂ ਨੇ ਮੰਨ ਲਿਆ ਸੀ ਕਿ ਉਮੀਦਵਾਰ ਉਹ ਬਣਨ ਜਾ ਰਹੇ ਆ, ਤਾਂ ਫਿਰ ਇਹਨਾਂ ਦਾ ਇਕੱਠੇ ਹੋਣਾ ਕਿਤੇ ਨਾ ਕਿਤੇ ਕੀ ਸੰਕੇਤ ਦਿੰਦਾ ਨਜ਼ਰ ਆ ਰਿਹਾ?
ਦੇਖੋ, ਅਸਲ ਦੇ ਵਿੱਚ ਜਿਹੜੇ ਅੱਜ ਕੈਂਡੀਡੇਟ ਇਕੱਠੇ ਜੇ ਹੋਏ ਨੇ, ਇਹ ਸਾਰੇ ਚਾਹਵਾਨ ਆ ਕਿ ਸ਼੍ਰੀ ਅਨੰਦਪੁਰ ਸਾਹਿਬ ਤੋਂ ਸਾਨੂੰ ਟਿਕਟ ਮਿਲਣੀ ਚਾਹੀਦੀ ਹੈ। ਰਾਣਾ ਗੁਰਜੀਤ ਸਿੰਘ ਸਾਹਿਬ ਦੇ ਦੋ ਦੋ ਸੀਟਾਂ ਤੇ ਨਜ਼ਰ ਰੱਖਣਾ ਵੀ ਜੇ ਖਡੂਰ ਸਾਹਿਬ ਨਹੀਂ ਤੇ ਅਨੰਦਪੁਰ ਸਾਹਿਬ ਦੇ ਦੋ, ਜਾਂ ਅਨੰਦਪੁਰ ਸਾਹਿਬ ਨਹੀਂ ਤੇ ਖਡੂਰ ਸਾਹਿਬ ਦੇ ਦੋ। ਹਾਲਾਂਕਿ ਕਹਿੰਦੇ ਖਡੂਰ ਸਾਹਿਬ ਉਹਨਾਂ ਦਾ ਫਾਈਨਲ ਹੋ ਚੁੱਕਾ। ਰਾਣਾ ਕੇਪੀ ਜੋ ਸਪੀਕਰ ਰਹਿ ਚੁੱਕੇ, ਉਹ ਵੀ ਹੈ। ਬਲਬੀਰ ਸਿੰਘ ਸਿੱਧੂ ਸਿਹਤ ਮੰਤਰੀ ਉਹ ਆ। ਇੱਕ ਗੜ੍ਹਸ਼ੰਕਰ ਤੋਂ ਐਮਐਲਏ ਨੇ ਲਵ ਕੁਮਾਰ ਗੋਲਡੀ, ਉਹ ਵੀ ਆ। ਹੋ ਸਕਦਾ ਇਹਦੇ ਚ ਅੰਗਦ ਸਿੰਘ ਸੈਣੀ ਵੀ ਹੁੰਦੇ, ਪਰ ਉਹਨਾਂ ਦੇ ਪਿੱਛੇ ਜਿਹੇ ਐਕਸੀਡੈਂਟ ਹੋਇਆ, ਰੈਸਟ ਤੇ ਨੇ, ਉਹ ਵੀ ਫੋਟੋ ਦਾ ਹਿੱਸਾ ਬਣ ਸਕਦੇ ਸੀ ਨਾ। ਹੁਣ ਇਹ ਜਿਹੜੇ ਇਸ ਅਨੰਦਪੁਰ ਸਾਹਿਬ ਦੇ ਹਲਕੇ ਦੇ ਵਿੱਚ ਪੈਂਦੇ ਹੈਗੇ ਨੇ, ਹਾਲਾਂਕਿ ਰਾਣਾ ਗੁਰਜੀਤ ਇਸ ਹਲਕੇ ਦੇ ਨਹੀਂ ਪੈਂਦੇ, ਲੇਕਿਨ ਉਹ ਇੱਛਾ ਰੱਖ ਰਹੇ ਨੇ। ਹੁਣ ਸਵਾਲ ਹੈ ਕਿ ਕਿਹਦੇ ਘਰ ਲੰਚ ਹੋਇਆ, ਲੰਚ ਡਿਸਕਸ਼ਨ ਹੋਈ ਆ ਕਿਸੇ ਲੀਡਰ ਦੇ ਘਰ, ਕਾਂਗਰਸੀ ਕਿਹੜੇ, ਹੁਣ ਪਤਾ ਨਹੀਂ। ਸਵਾਲ ਹੈ ਕਿ ਬਲਬੀਰ ਸਿੰਘ ਸਿੱਧੂ ਦੇ ਘਰ ਦੇ ਹੋਈ ਆ ਜਾਂ ਰਾਣਾ ਕੇਪੀ ਦੇ ਘਰ ਹੋਈ ਆ ਜਾਂ ਰਾਣਾ ਗੁਰਜੀਤ ਦੇ ਘਰ ਹੋਈ ਆ ਜਾਂ ਹੋਰ ਕਿਸੇ ਦੇ ਹੋਈ ਆ। ਉਹਦੇ 'ਚ ਇਹ ਹੈ ਕਿ ਕਾਂਗਰਸ ਪਾਰਟੀ ਕੀ ਕਹਿ ਰਹੀ ਹੈ ਕਿ ਹਜੇ ਤੱਕ ਜਿਹੜੀਆਂ ਅਸੀਂ ਉਮੀਦਵਾਰ ਦਿੱਤੇ ਨੇ, ਅਸੀਂ ਕੋਈ ਹਿੰਦੂ ਨੂੰ ਨਹੀਂ ਟਿਕਟ ਦਿੱਤੀ ਹੈਗੀ। ਹੁਣ ਉਹਨਾਂ ਕੋਲ ਦੋ ਹੀ ਚਿਹਰੇ ਨੇ ਹਿੰਦੂ ਦੇ ਜਿਹੜੇ ਲੀਡਰ ਨੇ, ਇੱਕ ਤੇ ਭਾਰਤ ਭੂਸ਼ਣ ਆਸ਼ੂ, ਇੱਕ ਵਿਜੇਂਦਰ ਸਿੰਗਲਾ। ਹੁਣ ਅੰਮ੍ਰਿਤਸਰ ਪਹਿਲਾਂ ਸੀ ਕਿ ਸ਼ਾਇਦ ਉਹਨੂੰ ਦਿੱਤੀ ਜਾ ਸਕਦੀ ਸੀ ਓਪੀ ਸੋਨੀ ਨੂੰ, ਉਹਨਾਂ ਦੀ ਸਿਹਤ ਵੀ ਆਗਿਆ ਨਹੀਂ ਦਿੰਦੀ ਤੇ ਉਹ ਉੱਥੇ ਰਾਣਾ ਉਹ ਗੁਰਜੀਤ ਸਿੰਘ ਔਜਲਾ, ਕਿਉਂਕਿ ਦੋ ਦਫਾ ਦੇ MP, ਉਹਨੂੰ ਦੇ ਦਿੱਤੀ। ਹੁਣ ਕਾਂਗਰਸ ਪਾਰਟੀ ਨੇ ਵਿਜੇਂਦਰ ਸਿੰਗਲਾ, ਜਿਨ੍ਹਾਂ ਦੀ ਪਟਿਆਲੇ ਰਿਹਾਇਸ਼ ਹੈ, ਸੰਗਰੂਰ ਤੋਂ ਐਮਐਲਏ ਬਣੇ, ਮਿਨਿਸਟਰ ਬਣੇ ਤੇ MP ਵੀ ਬਣੇ, ਹੁਣ ਉਹਨਾਂ ਨੂੰ ਇੱਥੇ ਮੈਦਾਨ ਵਿੱਚ ਉਤਾਰਿਆ ਜਾਂਦਾ। ਹੁਣ ਇਹ ਜਿਹੜੇ 9 ਜਾਣੇ ਇਕੱਠੇ ਹੋਏ ਨੇ ਜਾਂ ਜਿੰਨੇ ਵੀ ਚਾਹਵਾਨ ਇਕੱਠੇ ਹੋਏ ਨੇ, ਹਾਲਾਂਕਿ ਸ਼ਾਇਦ ਪ੍ਰਗਟ ਸਿੰਘ ਵੀ ਇੱਛਾ ਰੱਖਦੇ ਨੇ ਅਨੰਦਪੁਰ ਸਾਹਿਬ ਦੀ, ਪਰ ਉਹ ਸ਼ਾਇਦ ਨਹੀਂ ਆਏ, ਨਾ ਬੁਲਾਏ ਨਾ ਗਏ ਹੋਣ ਜਾਂ ਬੀਜੀ ਹੋਣ। ਉਹ ਕਹਿੰਦੇ ਕਿ ਸਾਨੂੰ ਬਾਹਰਲਾ ਨਹੀਂ ਮਨਜ਼ੂਰ ਹੈ ਨਾ। ਹੁਣ ਰਾਣਾ ਗੁਰਜੀਤ ਤੇ ਖਡੂਰ ਸਾਹਿਬ ਫਾਈਨਲ ਹੋ ਚੁੱਕੀ ਹੈ, ਪਰ ਉਹਨਾਂ ਲੱਗਦਾ ਵੀ ਚਲੋ ਕਿਹਦੇ ਘਰ ਮੀਟਿੰਗ ਹੋਈ ਉਹ ਤੇ ਪਤਾ ਲੱਗ ਜੂਗਾ। ਪਰ ਉਹ ਕੀ ਵਿਜੇਂਦਰ ਸਿੰਗਲਾ ਕਰਕੇ ਇਕੱਠੇ ਹੋਏ ਨੇ। ਬਰਿੰਦਰ ਢਿੱਲੋਂ ਵੀ ਜਿਹੜੇ ਯੂਥ ਕਾਂਗਰਸ ਦੇ ਪ੍ਰੈਜ਼ੀਡੈਂਟ ਰਹਿ ਚੁੱਕੇ ਨੇ, ਰੋਪੜ ਤੋਂ ਦੋ ਵਾਰ ਇਲੈਕਸ਼ਨ ਲੜੀ, ਉਹਨਾਂ ਨੂੰ ਜਿੱਤ ਨਸੀਬ ਨਹੀਂ। ਉਹ ਸਾਰੇ ਇੱਛਾ ਰੱਖਦੇ ਨੇ। ਹੁਣ ਹਾਈ ਕਮਾਨ ਨੂੰ ਲਾਜ਼ਮੀ ਤੌਰ ਤੇ ਜਿਹੜੀ ਫੋਟੋ ਬਰਿੰਦਰ ਢਿੱਲੋਂ ਉਹਨਾਂ ਦੇ ਸੋਸ਼ਲ ਮੀਡੀਆ ਅਕਾਊਂਟ ਤੇ ਪਈ ਨੇ, ਉਹ ਤਸਵੀਰ ਬਹੁਤ ਕੁਝ ਬੋਲਦੀ ਹੈ ਤੇ ਉਸ ਤਸਵੀਰ ਨੇ ਹਾਈ ਕਮਾਨ ਨੂੰ ਇਸ਼ਾਰਾ ਵੀ ਕਰ ਦਿੱਤਾ। ਉਹ ਤਸਵੀਰ ਨੇ ਲਾਜ਼ਮੀ ਤੌਰ ਤੇ ਰਾਜਾ ਅਮਰਿੰਦਰ ਸਿੰਘ ਵੜਿੰਗ ਵੀ ਰਮਜ਼ ਸਮਝ ਗਏ ਹੋਣਗੇ, ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਵੀ ਰਮਜ਼ ਸਮਝ ਚੁੱਕੇ ਆ, ਔਰ ਜਿਹੜੇ ਇਹਨਾਂ ਦੇ ਦਵਿੰਦਰ ਯਾਦਵ ਨੇ ਪਾਰਟੀ ਮਾਮਲਿਆਂ ਦੇ ਇੰਚਾਰਜ, ਉਹਨੂੰ ਵੀ ਸੁਨੇਹਾ ਲੱਗ ਗਿਆ ਹੋਊਗਾ ਵੀ ਅਸੀਂ ਤਾਂ ਇਕੱਠੇ ਇੱਕ ਦੂਜੇ ਦੀ ਸਪੋਰਟ ਕਰਾਂਗੇ, ਪਰ ਜੇ ਬਾਹਰੋਂ ਕੋਈ ਆ ਗਿਆ ਫਿਰ ਅਸੀਂ ਘਰ ਬੈਠਾਂਗੇ। ਇਹੀ ਗੱਲ ਹੋਈ ਹੋਊਗੀ।
ਇਹ ਤਾਂ ਨਹੀਂ ਹੋ ਗਿਆ ਕਿ ਪਾਰਟੀ ਦਾ ਹੁਕਮ ਸਿਰ ਮੱਥੇ। ਕਾਂਗਰਸ ਦੇ ਵਿੱਚ ਤੇ ਕਲਚਰ ਹੀ ਖਤਮ ਹੋ ਗਿਆ ਕਿ ਪਾਰਟੀ ਦਾ ਹੁਕਮ ਸਿਰ ਮੱਥੇ। ਉਹਦੇ ਹੁਣ ਬੀਜੇਪੀ 'ਚ ਹੀ ਰਹਿ ਗਿਆ ਪਾਰਟੀ ਦਾ ਹੁਕਮ ਸਿਰ ਮੱਥੇ, ਬਾਕੀਆਂ 'ਚ ਤੇ ਖਤਮ ਹੋ ਚੁੱਕਾ। ਹੁਣ ਇਹ ਕਿਉਂਕਿ ਕਾਂਗਰਸ ਪਾਰਟੀ ਵਾਸਤੇ ਵੱਡੀ ਮੁਸੀਬਤ ਆ ਕਿ ਖਡੂਰ ਸਾਹਿਬ, ਗੁਰਦਾਸਪੁਰ, ਲੁਧਿਆਣਾ ਤੇ ਅਨੰਦਪੁਰ ਸਾਹਿਬ ਇੱਥੇ ਫਸੀਆਂ ਹੋਈਆਂ ਨੇ ਕਿ ਅਨੰਦਪੁਰ ਸਾਹਿਬ ਦਾ ਆਪਣਾ ਰੌਲਾ ਪੈ ਚੁੱਕਾ, ਫੋੜੋ ਨੇ ਬੜਾ ਕੁਝ ਬਿਆਨ ਕਰ ਦਿੱਤਾ ਹੈਗਾ। ਲੁਧਿਆਣੇ ਦਾ ਕੀ ਰੌਲਾ ਕਿ ਉੱਥੇ ਆਸ਼ੂ ਸਾਹਿਬ ਨੂੰ ਮਿਲੂਗੀ ਜਾਂ ਪ੍ਰਗਟ ਸਿੰਘ ਹੋਣਾ ਨੂੰ ਮਿਲੂਗੀ ਜਾਂ ਕੋਟਲੀ ਸਾਹਿਬ ਨੂੰ ਮਿਲੂਗੀ, ਉੱਥੇ ਇੱਕ ਵੱਖਰਾ ਰੌਲਾ। ਦੂਜੇ ਪਾਸੇ ਉੱਥੇ ਗੁਰਦਾਸਪੁਰ ਵੱਖਰਾ ਰੌਲਾ। ਅੱਧੀ ਕਾਂਗਰਸ ਕਹਿੰਦੀ ਹੈ ਕਿ ਸੁਖਜਿੰਦਰ ਸਿੰਘ ਰੰਧਾਵਾ ਲੜਨੇ ਚਾਹੀਦੇ, ਸੁਖਜਿੰਦਰ ਸਿੰਘ ਰੰਧਾਵਾ ਕਹਿੰਦੇ ਕਿ ਬਰਿੰਦਰਮੀਤ ਪਾੜਾ ਨੂੰ ਦਿਓ, ਨੌਜਵਾਨ। ਪ੍ਰਤਾਪ ਸਿੰਘ ਬਾਜਵਾ ਕਹਿੰਦੇ ਨੇ ਕਿ ਸੁਖਜਿੰਦਰ ਸਿੰਘ ਰੰਧਾਵਾ ਲੜਨ, ਜਾਂ ਕਹਿੰਦੇ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਸਾਹਿਬ ਲੜਨਗੇ। ਉੱਥੇ ਹੀ ਆ ਬਰਿੰਦਰਮੀਤ ਸਿੰਘ ਪਾੜਾ ਵੀ ਕਹਿੰਦੇ ਨੇ ਕਿ ਮੈਂ ਤੇ ਐਮਐਲਏ, ਮੈਨੂੰ ਤੇ ਮੇਰੇ ਭਰਾ ਨੂੰ ਦੇ ਦਿਓ। ਜਾਂ ਇੱਕ ਉੱਥੇ ਬੀਜੇਪੀ ਦੇ ਰਹਿ ਚੁੱਕੇ ਨੇ ਸਵਰਨ ਸਲਾਰੀਆ, ਉਹਦਾ ਨਾਮ ਚੱਲ ਗਿਆ ਗਿਆ। ਪਤਾ ਨਾ ਕਾਂਗਰਸ ਇਹ ਚਾਰ ਸੀਟਾਂ ਲੱਗਦਾ ਕਿ ਜਿੱਤਣ ਵਾਸਤੇ ਨਹੀਂ, ਹਾਰਨ ਵਾਸਤੇ ਲੜ ਰਹੀ ਹੈਗੀ ਆ। ਕਿ ਉਹ ਕਹਿੰਦੇ ਨਾ ਕਿ ਬਾਹਰ ਖੜੀ ਜੰਜ ਤੇ ਵਿੰਨੋ ਕੁੜੀ ਦੇ ਕੰਨ, ਇਹ ਚਾਰ ਸੀਟਾਂ ਦੇ ਇਹਨਾਂ ਦੇ ਇਹ ਹਾਲਾਤ ਹੋ ਗਏ ਨੇ। ਪਰ ਕਾਂਗਰਸ ਕੀ ਸਮਝੌਤਾ ਕਰੀ ਕਿਸੇ ਦੇ ਨਾਲ ਜਾਂ ਕੀ ਆਪਣੇ ਲੀਡਰਾਂ ਨੂੰ ਸਮਝਾ ਨਹੀਂ ਪਾ ਰਹੀ ਹੈਗੀ? ਇਹ ਜਿਹੜੇ ਮਸਲੇ ਆ ਗਏ ਨਾ, ਚਾਰ ਮਹੱਤਵਪੂਰਨ ਸੀਟਾਂ ਨੇ ਜਿਹੜੀਆਂ ਕਾਂਗਰਸ ਜਿੱਤਦੀ ਰਹੀ ਆ। ਗੁਰਦਾਸਪੁਰ ਵੀ ਜਿੱਤਦੀ ਰਹੀ ਆ, ਖਡੂਰ ਸਾਹਿਬ ਵੀ ਜਿੱਤਿਆ, ਜਿਹੜੇ ਇਸ ਟਾਈਮ MP ਉਹ ਜਸਬੀਰ ਡਿੰਪਾ, ਅਨੰਦਪੁਰ ਸਾਹਿਬ ਮਨੀਸ਼ ਤਿਵਾੜੀ ਸੀ, ਲੁਧਿਆਣਾ ਜਿਹੜੇ ਨੇ ਉਹ MP Ravneet Bittu. ਹੁਣ ਜਿੱਤਣ ਵਾਸਤੇ ਲੜ ਰਹੇ ਨੇ ਕਿ ਹਾਰਨ ਵਾਸਤੇ ਲੜ ਰਹੇ ਨੇ? ਜਿਹੜੀ ਇਹ ਮੀਟਿੰਗਾਂ, ਲੰਚ ਡਿਪਲੋਮੇਸੀ ਸ਼ੁਰੂ ਹੋ ਚੁੱਕੀ ਹੈ, ਡਿਨਰ ਡਿਪਲੋਮੇਸੀ ਵੀ ਹੋਏਗੀ। ਇਹ ਉਹਨੂੰ ਕਾਂਗਰਸ ਨੇ ਡਿਸਾਈਡ ਕਰਨਾ, ਕਿਉਂਕਿ ਉੱਥੇ ਤਿੰਨ ਬੰਦੇ ਬੈਠਦੇ ਨੇ ਸਕਰੀਨਿੰਗ ਕਮੇਟੀ ਦੇ ਵਿੱਚ, ਇੱਕ ਸੀਟ ਤੋਂ ਇੱਕ ਹੀ ਨਾਮ ਜਾਣਾ, ਉਹ ਰਾਜਾ ਅਮਰਿੰਦਰ ਸਿੰਘ, ਵਿਰੋਧੀ ਧਿਰ ਦੇ ਨੇਤਾ, ਤੇ ਦਵਿੰਦਰ ਯਾਦਵ। ਉੱਪਰ ਸਕਰੀਨਿੰਗ ਕਮੇਟੀ ਜਿਹੜੀ ਉਹਦੇ ਚ ਮੱਲਿਕਾਰਜੁਨ ਖੜਗੇ, ਸੋਨੀਆ ਗਾਂਧੀ ਹੋ ਸਕਦੀ, ਰਾਹੁਲ ਗਾਂਧੀ ਹੋ ਸਕਦੀ। ਪਰ ਇਹ ਚਰਚਾ ਅੱਜ ਸ਼ੁਰੂ ਹੋ ਗਈ ਹੈ ਕਿ ਕੀ ਸਿੰਗਲਾ ਕਰਕੇ ਹੋਈ ਆ ਅਨੰਦਪੁਰ ਸਾਹਿਬ ਦੀ ਮੀਟਿੰਗ, ਤੇ ਕੀ ਇਹੀ ਮੀਟਿੰਗ ਲੁਧਿਆਣੇ ਵੀ ਹੋਏਗੀ ਤੇ ਗੁਰਦਾਸਪੁਰ ਵੀ ਹੋਏਗੀ।